ਅੱਜ ਅਸੀਂ ਪਹੁੰਚੇ ਹਾਂ ਪਿੰਡ ਗੋਬਿੰਦਪੁਰਾ ਦਾ, ਜੋ ਕਿ ਨੰਦ ਚੌਂਕ ਹੈ। ਤੇ ਅੱਜ ਦੀ ਵੀਡੀਓ ਕਿਸ ਵਿਸ਼ੇ ਦੇ ਉੱਪਰ ਹੈ? ਕੁਝ ਵੀਰਾਂ ਨੇ ਵੀਡੀਓ ਬਣਾਉਣ ਲਈ ਮਜਬੂਰ ਕੀਤਾ ਹੈ। ਆਹ ਤੁਹਾਨੂੰ ਦਿਖਾ ਰਿਹਾ ਸਾਹਮਣੇ ਕਚਰਾ।
ਅੱਛਾ, ਅੱਛਾ।
ਅੰਕਲ ਜੀ ਦੱਸੋ, ਰੁਕੋ ਇੱਕ ਮਿੰਟ ਲਈ, ਰੁਕੋ ਇੱਕ ਮਿੰਟ ਲਈ। ਇਸ ਵਿਸ਼ੇ ਤੇ ਕੋਈ ਕਹਿਣਾ ਚਾਹੁੰਦੇ ਹੋ ਤੁਸੀਂ, ਗੱਲਬਾਤ ਹੈ ਕੋਈ? ਆਹ ਦੇਖੋ ਇੱਕ ਮਿੰਟ, ਕੱਲ੍ਹ ਆਹ ਲਿਫਾਫਾ ਫੁੱਲ ਇੱਥੇ ਸੜਕ ਦੇ ਨਾਲ ਪਿਆ ਸੀ, ਕੁੱਤਿਆਂ ਨੇ ਖਿਲਾਰਤਾ, ਸੜਕ ਤੇ ਆ ਗਿਆ। ਹਨੇਰੀ ਆਊਗੀ, ਸਾਰੀ ਸੜਕ ਤੇ ਖਿੱਲਰ ਜੂਗਾ, ਠੀਕ ਹੈ ਨਾ? ਤੇ ਕੀ ਹੱਲ ਹੋਣਾ ਚਾਹੀਦਾ ਹੈ? ਇਹ ਇਹਨਾਂ ਨੂੰ ਸਿੱਟਣਾ ਨਹੀਂ, ਅੱਗ ਲਾਉਣੀ ਚਾਹੀਦੀ ਹੈ ਡਸਟਬਿਨ ਦੇ ਵਿੱਚ, ਬਜਾਏ ਇੱਥੇ ਸਿੱਟਣ ਦੀ। ਘਰ, ਹਾਂ, ਘਰ ਦੇ ਅੱਗੇ ਲਾ ਸਕਦੇ ਆ। ਵਿਹਲੇ ਥਾਂ ਤੇ, ਹਾਂ, ਬਿਲਕੁਲ ਲਾ ਸਕਦੇ ਆ ਨਾ।
ਅਸੀਂ ਨਹੀਂ ਬਾਹਰ ਸਿੱਟਦੇ।
ਠੀਕ ਹੈ, ਸਾਡਾ ਵੀ ਇਹੀ ਹਾਲ ਹੈਗਾ, ਕੰਮ ਹੈਗਾ, ਅਸੀਂ ਵੀ ਡਸਟਬਿਨ ਘਰੇ ਲਾਏ ਹੋਏ ਹੈਗੇ।
ਬਸ, ਬਸ।
ਤੇ ਅੱਗ ਲਾਈ, ਹਾਂ।
ਘਰੇ ਤੇ ਅੱਗ ਲਾਈ।
ਇਹ ਕੁਛ ਬੁੱਧੀਹੀਨ, ਆਪਾਂ ਤਾਂ ਇਹਨਾਂ ਨੂੰ ਨਾ ਗਾਲਾਂ ਦੇਈਏ, ਨਾ ਕੁਛ ਹੋਰ ਕਰੀਏ, ਆਪਾਂ ਇਹੀ ਕਹਿ ਸਕਦੇ ਹਾਂ, ਇਹਨਾਂ ਨੂੰ ਰੱਬ ਮਤਲਬ ਬੁੱਧੀ ਬਖਸ਼ੇ, ਥੋੜ੍ਹਾ ਜਿਹਾ ਦਿਮਾਗ ਦੇਵੇ ਇਹਨਾਂ ਨੂੰ ਵੀ ਇਦਾਂ ਦੇ ਕੰਮ ਇਹ ਨਾ ਕਰਨ, ਠੀਕ ਹੈ ਨਾ? ਵੇਖ ਵੇਖ ਕੇ, ਹਾਂ। ਵੀ ਆਹ ਦੇਖੋ, ਦੇਖੋ, ਕਚਰਾ ਥੋੜ੍ਹਾ ਪਿੱਛੇ ਵੀ ਸੁੱਟ ਸਕਦੇ ਆ ਜੇ ਸਿੱਟਣੇ ਇੱਥੇ, ਜੇ ਸੜਕ ਤੇ ਜਮਾਂ ਨਾਲ ਸੁੱਟ ਰਹੇ ਆ। ਪਿੰਡ ਦੀ ਸ਼ਾਨ ਤੇ ਵੀ ਅਸਰ ਪੈਂਦਾ ਹੈ। ਜਦੋਂ ਇੱਥੋਂ ਕੋਈ ਲੰਘਦਾ ਹੈਗਾ, ਦੇਖਦਾ ਵੀ ਆਹ ਪਿੰਡ ਆ ਯਾਰ ਕੋਈ ਗੋਬਿੰਦਪੁਰਾ। ਹਾਂ, ਆਹ ਦੇਖੋ ਕੀ ਹਾਲ ਕੀਤਾ ਪਿਆ ਇਹਨਾਂ ਨੇ, ਦੇਖਾ।